ਤੁਸੀਂ ਵੇਖ ਰਹੇ ਹੋ ਖਨੌਰੀ ਬਾਰਡਰ ਦੀਆਂ ਤਸਵੀਰਾਂ, ਜੋ ਕਿ ਅੱਜ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਜਿਨ੍ਹਾਂ ਨੇ ਪਿਛਲੇ ਦਿਨਾਂ ਤੋਂ ਅੱਜ ਕੇ 40 41ਵਾਂ ਦਿਨ ਮਰਨ ਵਰਤ ਤੇ ਬੈਠੇ ਹੋਏ ਹਨ। ਅੱਜ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਮਿਲਣ ਵਾਸਤੇ, ਜੋ ਕਿ ਅੱਜ ਭਾਰੀ ਗਿਣਤੀ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਅਤੇ ਕਿਸਾਨ ਮਹਾਪੰਚਾਇਤ ਦੇ ਰੂਪ ਵਿੱਚ ਪਹੁੰਚੇ ਨੇ। ਸਾਡੇ ਨਾਲ ਮੌਜੂਦ ਨੇ ਈਸ਼ਵਰ ਸਿੰਘ ਜੀ ਮਕੋਟ ਸਾਹਿਬ, ਇੰਡੀਅਨ ਫਾਰਮਰਸ ਐਸੋਸੀਏਸ਼ਨ ਦੇ ਜ਼ਿਲ੍ਹਾ ਮੀਤ ਪ੍ਰਧਾਨ। ਉਹਨਾਂ ਨੂੰ ਵੀ ਆਪਾਂ ਪੁੱਛਾਂਗੇ ਕਿ ਤੁਸੀਂ ਕਿਸ ਸਾਧਨ ਦੇ ਵਿੱਚ ਕਿੰਨੀ ਭਾਰੀ ਕਾਫਲੇ ਦੇ ਨਾਲ ਇੱਥੇ ਪਹੁੰਚੇ ਹੋ। ਤੁਹਾਡਾ ਸਵਾਗਤ ਹੈ ਜੀ LBS news ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ LBS news ਦੇ ਸਾਡੇ ਪ੍ਰੈਸ ਰਿਪੋਰਟਰ ਸਰਦਾਰ ਬਲਦੇਵ ਸਿੰਘ ਸਰਾਓ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਵੱਲੋਂ ਮਹਾਪੰਚਾਇਤ ਸੱਦੀ ਗਈ ਹੈ, ਉਹਦੇ ਉਪਰੰਤ ਕਵਰੇਜ ਕਰ ਰਹੇ ਨੇ ਸਵੇਰ ਦੇ ਤੇ ਬਾਕੀ ਪਿਛਲੇ ਦਿਨਾਂ ਤੋਂ ਲਗਾਤਾਰ। ਹੋਰ ਮੈਂ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਵੱਲੋਂ ਸੀਨੀਅਰ ਮੀਤ ਪ੍ਰਧਾਨ ਈਸ਼ਵਰ ਸਿੰਘ ਮਕੋਟ ਸਾਹਿਬ, ਅੱਜ ਬਾਪੂ ਸਤਨਾਮ ਸਿੰਘ ਬਹਿਰੂ ਸਾਹਿਬ ਦੇ ਹੁਕਮਾਂ ਅਨੁਸਾਰ ਅੱਜ ਇੱਥੇ ਸੈਂਕੜੇ ਸਾਥੀਆਂ ਨਾਲ ਇੱਥੇ ਪਹੁੰਚੇ ਆ। ਔਰ ਮੇਰੇ ਨਾਲ ਮੇਰੇ ਪਿੰਡੋਂ ਕਾਫੀ ਮੁੰਡੇ ਨੌਜਵਾਨ ਜਿਹੜੇ ਖੇਤੀ ਸੰਬੰਧਿਤ ਪਿਆਰ ਕਰਦੇ ਨੇ, ਖੇਤੀ ਨੂੰ ਪਿਆਰ ਕਰਨ ਵਾਲੇ ਮੇਰੇ ਨਾਲ ਪਹੁੰਚੇ ਨੇ। ਪਰ ਅਸੀਂ ਅੱਜ ਮਹਾਪੰਚਾਇਤ ਦੇ ਵਿੱਚ ਇਹੀ ਕਾਮਨਾ ਕਰਦੇ ਹਾਂ ਅਕਾਲ ਪੁਰਖ ਵਾਹਿਗੁਰੂ ਅੱਗੇ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਕਾਮਯਾਬੀ ਬਖਸ਼ੇ ਸੱਚੇ ਪਾਤਸ਼ਾਹ, ਔਰ ਜੋ ਸਾਨੂੰ ਸਾਡੇ ਸਰਦਾਰ ਸਤਨਾਮ ਸਿੰਘ ਜੀ ਬਹਿਰੂ ਸਾਹਿਬ ਵੱਲੋਂ ਹੁਕਮ ਹੋਵੇਗਾ, ਅਸੀਂ ਉਸ ਹੁਕਮਾਂ ਦੀ ਪਾਲਣਾ ਕਰਦੇ ਹੋਏ ਇੱਥੇ ਡਟੇ ਰਵਾਂਗੇ। ਸਾਨੂੰ ਘਰ-ਬਾਰ, ਖੇਤੀਬਾੜੀ ਸਭ ਕੁਝ ਛੱਡਿਆ ਹੋਇਆ ਹੈ। ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਥੇ ਪਹੁੰਚੇ ਹੋਏ ਹਾਂ। ਸਾਡੇ ਪ੍ਰਧਾਨ ਸਰਦਾਰ ਵਕੀਲ ਸਿੰਘ ਮਛਾਲ ਸਾਹਿਬ, ਅੱਜ ਉਹਨਾਂ ਨੂੰ ਕੋਈ ਜ਼ਰੂਰੀ ਕੰਮ ਹੋ ਗਿਆ, ਇਸ ਕਰਕੇ ਉਹ ਆ ਨਹੀਂ ਸਕਦੇ। ਉਹ ਲਾਸਟ ਟਾਈਮ ਆਉਣਗੇ ਔਰ ਆ ਕੇ ਸੰਗਤਾਂ ਦੇ ਰੂਬਰੂ ਹੋਣਗੇ, ਔਰ ਜੋ ਕਿਸਾਨ ਯੂਨੀਅਨ ਵੱਲੋਂ ਸਰਦਾਰ ਸਤਨਾਮ ਸਿੰਘ ਜੀ ਬਹਿਰੂ ਸਾਹਿਬ ਵੱਲੋਂ ਸਾਨੂੰ ਹੁਕਮ ਆਉਣਗੇ, ਅਸੀਂ ਉਹਨਾਂ ਦੀ ਪਾਲਣਾ ਕਰਾਂਗੇ।
ਬਹੁਤ ਬਹੁਤ ਧੰਨਵਾਦ। ਇਹ ਸੀ ਸਾਡੇ ਨਾਲ ਈਸ਼ਵਰ ਸਿੰਘ ਜੀ ਮਕੋਟ ਸਾਹਿਬ, ਜੋ ਕਿ ਇੰਡੀਅਨ ਫਾਰਮਰਸ ਐਸੋਸੀਏਸ਼ਨ ਦੇ ਸੀਨੀਅਰ ਜ਼ਿਲ੍ਹਾ ਮੀਤ ਪ੍ਰਧਾਨ ਹਨ। ਇਹਨਾਂ ਨੇ ਸਾਨੂੰ ਵਿਸਤਾਰ ਦੇ ਨਾਲ ਜਾਣਕਾਰੀ ਦਿੱਤੀ। ਆਪਾਂ ਇਹਨਾਂ ਨੂੰ ਪੁੱਛਾਂਗੇ ਵੀ ਇਹਨਾਂ ਦੇ ਨਾਲ ਹੋਰ ਕਿਹੜੇ ਕਿਹੜੇ ਪਹੁੰਚੇ ਨੇ। ਹੋਰ ਆਪਾਂ ਪੁੱਛਾਂਗੇ ਵੀ ਹੋਰ ਕਿਹੜੇ ਕਿਹੜੇ ਆਗੂ ਇਹਨਾਂ ਦੇ ਨਾਲ ਪਹੁੰਚੇ ਨੇ।
ਮੇਰੇ ਨਾਲ ਸਾਡੇ ਹਲਕਾ, ਸਾਡੇ ਜ਼ਿਲ੍ਹਾ ਸੰਗਰੂਰ ਦੇ ਮੀਡੀਆ ਇੰਚਾਰਜ ਸਰਦਾਰ ਬਲਦੇਵ ਸਿੰਘ ਸਰਾਓ ਸਾਹਿਬ ਮੂਣਕ ਤੋਂ, ਉਹ ਵੀ ਪਹੁੰਚੇ ਨੇ ਔਰ ਨਾਲ ਉਹਨਾਂ ਦੀ ਪੂਰੀ ਟੀਮ ਸਾਡੇ ਆਉਣ ਤੋਂ ਪਹਿਲਾਂ ਯਾਨੀ ਕਿ ਮਤਲਬ ਕਵਰੇਜ ਕਰ ਰਹੀ ਸੀ। ਸਾਨੂੰ ਬਹੁਤ ਚੰਗਾ ਲੱਗਿਆ ਵੀਰ ਜੀ ਦੀ ਜਿਹੜੀ ਮਿਹਨਤ ਹੈ, ਕਿਸਾਨਾਂ ਪ੍ਰਤੀ ਸੋਚ ਹੈ ਇਹਦੀ, ਔਰ ਸਾਡੀ ਜਿਹੜੀ ਜਥੇਬੰਦੀ ਵੱਲੋਂ ਵੱਧ ਚੜ੍ਹ ਕੇ ਟਾਈਮ ਕੱਢ ਰਹੇ ਨੇ। ਇੱਕ ਪ੍ਰੈਸ ਰਿਪੋਰਟਰ ਹੋਣ ਦੇ ਨਾਲ ਨਾਲ ਜ਼ਿੰਮੇਵਾਰੀ ਵੀ ਨਿਭਾ ਰਹੇ ਨੇ ਜਥੇਬੰਦੀ ਵੱਲੋਂ ਔਰ ਨਾਲ ਸੈਂਕੜੇ ਸਾਥੀਆਂ ਨੂੰ ਲੈ ਕੇ ਇੱਥੇ ਪਹੁੰਚ ਰਹੇ ਨੇ। ਔਰ ਸਰਦਾਰ ਬਲਦੇਵ ਸਿੰਘ ਸਰਾਓ ਪ੍ਰੈਸ ਰਿਪੋਰਟ ਮੂਣਕ ਵੱਲੋਂ ਇੱਥੇ ਲੰਗਰ ਦੀ ਜਿਹੜੀ ਵਿਵਸਥਾ ਕੀਤੀ ਗਈ ਹੈ, ਉਹ ਬਹੁਤ ਸ਼ਲਾਘਾਯੋਗ ਹੈ, ਕਿਉਂਕਿ ਹਰ ਵਿਅਕਤੀ ਕਿਸਾਨ ਮਜ਼ਦੂਰ ਏਕਤਾ ਜਿਹੜੇ ਸਾਡੇ ਜਥੇਬੰਦਕ ਮੈਂਬਰ ਨੇ, ਸਾਰੇ ਲੰਗਰ ਪ੍ਰਸਾਦਾ ਛਕ ਰਹੇ ਨੇ। ਔਰ ਮੈਂ ਧੰਨਵਾਦ ਕਰਦਾ ਸਰਦਾਰ ਬਲਦੇਵ ਸਿੰਘ ਸਰਾਓ ਸਾਹਿਬ ਦਾ ਔਰ ਬਾਪੂ ਸਤਨਾਮ ਸਿੰਘ ਬੈਰੂ ਸਾਹਿਬ ਦਾ ਔਰ ਸਾਡੇ ਜ਼ਿਲ੍ਹਾ ਪ੍ਰਧਾਨ, ਸਾਡੇ ਪੰਜਾਬ ਪ੍ਰਧਾਨ, ਸਾਡੇ ਵਾਈਸ ਪ੍ਰਧਾਨ, ਜਨਰਲ ਸਕੱਤਰ ਹਰਦੇਵ ਗੁਰਦੇਵ ਸਿੰਘ ਹੋਰੀ, ਸਾਰਿਆਂ ਦਾ, ਸਭ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਆਓ ਅਸੀਂ ਇੱਥੇ ਡਟ ਕੇ ਰਹੀਏ। ਬਾਪੂ ਸਤਨਾਮ ਸਿੰਘ ਜੀ ਦਾ ਜੋ ਹੁਕਮ ਹੈ ਇੰਡੀਅਨ ਫਾਰਮ ਐਸੋਸੀਏਸ਼ਨ ਵੱਲੋਂ ਸਾਨੂੰ, ਅਸੀਂ ਉਹਦੇ ਹੁਕਮਾਂ ਦੀ ਪਾਲਣਾ ਕਰਾਂਗੇ ਔਰ ਅਗਲੀ ਵਾਰ ਤੱਕ, ਜਦੋਂ ਤੱਕ ਸਾਨੂੰ ਕੋਈ ਅਗਲੇ ਹੁਕਮ ਨਹੀਂ ਮਿਲਦੇ, ਅਸੀਂ ਇੱਥੇ ਡਟੇ ਰਵਾਂਗੇ।